ਅੱਜ ਇਹ ਮਹਿਲਾ ਕਮਿਸ਼ਨ ਕੋਲ ਦੋ ਤਿੰਨ ਕੇਸ ਪੈਂਡਿੰਗ ਪਏ ਨੇ। ਮੈਂ ਖੁਦ ਆ ਕੇ ਇੱਥੇ ਵੀਹ ਲੇਡੀਜ਼ ਜਿਹੜੀਆਂ ਮੰਗ ਪੱਤਰ ਦੇ ਚੁੱਕੇ ਨੇ, ਪਰ ਇਸ ਮਹਿਲਾ ਕਮਿਸ਼ਨ ਨੇ ਜਿਹੜਾ ਏਸੀ ਰੂਮ ਤੋਂ ਬਾਹਰ ਨਹੀਂ ਨਿਕਲ ਰਹੀ, ਉਹਨੂੰ ਕੱਢਣ ਵਾਸਤੇ, ਉਹਨੂੰ ਪੁੱਛਣ ਵਾਸਤੇ, ਦੱਸਣ ਵਾਸਤੇ ਅੱਜ ਸਾਨੂੰ ਸੰਘਰਸ਼ ਕਰਨਾ ਪਿਆ।
ਤੁਹਾਡੇ ਜਾਣ ਤੇ ਇੱਥੇ ਆ ਹੋਊਗਾ, ਉਹ ਹੋਊਗਾ, ਪਰ ਨਾ ਤੇ ਰਿਟ ਮਾਰਨ ਦੇ ਨੇ। ਮੇਰੇ ਘਰ ਵਾਲੇ ਦਾ ਫੋਨ ਵੀ ਚੱਲ ਰਿਹਾ ਵਾ, ਸਭ ਕੁਝ ਮੈਨੂੰ ਇਨਫੋਰਮੇਸ਼ਨ ਇਹਨਾਂ ਨੂੰ ਮੈਂ ਦੇ ਚੁੱਕੀ ਹਾਂ, ਪਰ ਇਹ ਅਰੈਸਟ ਨਹੀਂ ਕਰ ਰਹੇ। ਜੇ ਸਾਨੂੰ ਇੱਥੇ ਪਿੱਟ ਸਿਆਪਾ ਇਹਨਾਂ ਦਾ ਰੋਜ਼ ਕਰਨਾ ਪਊਗਾ। ਅੱਜ ਅਸੀਂ ਪੁਤਲਾ ਸਾੜ ਰਹੇ ਹਾਂ, ਕਦੀ ਅਸੀਂ ਧਰਨੇ ਲਾਉਣ ਤੇ ਮਜਬੂਰ ਹੋ ਜਾਂਦੇ, ਕਦੀ ਆਪਣੀਆਂ ਬੇਇੱਜ਼ਤੀਆਂ ਕਰਵਾਈ ਜਾਂਦੇ ਹਾਂ, ਪਰ ਇਹ ਉੱਤੋਂ ਮਤਲਬ ਕਿ ਉੱਠ ਕੇ ਤੱਕ ਥੱਲੇ ਨਹੀਂ ਆ ਰਹੇ ਕਿ ਸਾਡੀ ਇਹਨਾਂ ਨੇ ਗੱਲ ਵੀ ਸੁਣਨੀ ਜ਼ਰੂਰੀ ਤੱਕ ਨਹੀਂ ਸਮਝੀ ਹੈਗੀ।
ਉਹ ਦਸ ਬੰਦਿਆਂ ਨੇ ਮੈਨੂੰ ਪਾਲਾ ਤੋਂ ਘੜੀਸ ਕੇ ਸਰਪੰਚ ਦੇ ਇੱਕ ਕਿਲੋਮੀਟਰ ਘਰ ਹੈ ਖੇਤ ਤੋਂ, ਉੱਥੇ ਬੰਧਕ ਬਣਾਇਆ ਔਰ ਦਸ ਕੈਮਰੇ ਲੱਗੇ ਹੋਏ ਆ, ਜਿਹਦੀ ਫੁਟੇਜ ਪੁਲਿਸ ਨੇ ਬਿਲਕੁਲ ਨਹੀਂ ਦੇਖੀ, ਨਾ ਦੋਸ਼ੀਆਂ ਤੇ ਕਾਰਵਾਈ ਕੀਤੀ। ਸਰੇਆਮ ਪੁਲਿਸ ਦੋਸ਼ੀਆਂ ਨੂੰ ਬਚਾ ਰਹੀ ਹੈ।
ਇਸ ਸਮੇਂ ਅਸੀਂ ਮੋਹਾਲੀ ਖੜੇ ਹੋਏ ਹਾਂ ਮਹਿਲਾ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ, ਜਿੱਥੇ ਅ, ਜਿਹੜੇ ਕੁੰਬੜਾ ਜਿਹੜੇ ਜਿਹੜੇ ਐਸਸੀਬੀਸੀ ਮੋਰਚੇ ਵਾਲੇ ਨੇ ਲੋਕ ਪਹੁੰਚੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਕਹਿੰਦੇ ਨੇ ਕਿ ਇਹਨਾਂ ਦੀ ਕਈ ਔਰਤਾਂ ਆਈਆਂ ਹੋਈਆਂ ਨੇ ਕਿ ਉਹਨਾਂ ਦੇ ਕੇਸਾਂ ਦੀ ਕੋਈ ਸੁਣਵਾਈ ਨਹੀਂ ਹੋਈ। ਕਈ ਥਾਣਿਆਂ ਦੇ ਵਿੱਚ ਜਾਂ ਪੰਜਾਬ ਤੋਂ ਵੱਖ-ਵੱਖ ਪਿੰਡਾਂ ਤੋਂ ਲੋਕ ਪਹੁੰਚੇ ਹੋਏ ਨੇ, ਕਹਿੰਦੇ ਕਿ ਉਹਨਾਂ ਦੀ ਕਿਸੇ ਥਾਣੇ ਦੇ ਵਿੱਚ ਜਾਂ ਕਿਤੇ ਸੁਣਵਾਈ ਨਹੀਂ ਹੋਈ, ਕਈ ਕੇਸ ਚੱਲ ਰਹੇ ਨੇ। ਕਹਿੰਦੇ ਨੇ ਕਿ ਮਹਿਲਾ ਕਮਿਸ਼ਨਰ ਮੈਮ ਕੋਲ ਵੀ ਪਹੁੰਚੇ ਸੀ, ਪਰ ਉਹਨਾਂ ਵੱਲੋਂ ਵੀ ਕੋਈ ਸੁਣਵਾਈ ਨਹੀਂ ਹੋਈ। ਸੋ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਕਰਨੀ। ਤੁਹਾਨੂੰ ਦੱਸ ਦਈਏ ਕਿ ਚੇਅਰਮੈਨ ਮਹਿਲਾ ਕਮਿਸ਼ਨਰ ਪੰਜਾਬ ਦਾ ਇੱਥੇ ਫੋਟੋ ਲਾਈ ਹੋਈ ਹੈ ਔਰ ਕੇਜਰੀਵਾਲ ਦੀ ਫੋਟੋ ਲਾਈ ਹੈ ਔਰ ਲਗਾਤਾਰ ਨਾਅਰੇਬਾਜ਼ੀ ਹੋ ਰਹੀ ਹੈ ਕਿ ਕੇਜਰੀਵਾਲ ਮੁਰਦਾਬਾਦ, ਜਿੱਦਾਂ ਪੰਜਾਬ ਸਰਕਾਰ ਮੁਰਦਾਬਾਦ, ਤੁਸੀਂ ਨਾਅਰੇ ਸੁਣ ਪਾ ਰਹੇ ਹੋ। ਸੋ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਕੀ ਕੀ ਉਹਨਾਂ ਦੀ ਪ੍ਰੋਬਲਮਾਂ ਨੂੰ ਲੈ ਕੇ ਇੱਥੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਜੋ ਵੀ ਕੇਸ ਹੁੰਦੇ ਨੇ ਜਾਂ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਜਿਹੜੇ ਇੱਥੇ ਆਪਣੇ ਇਨਸਾਫ ਦੀ ਮੰਗ ਕਰ ਰਹੇ ਨੇ। ਕੁੰਬੜਾ ਸਾਹਿਬ, ਜਿਹੜਾ ਤੁਸੀਂ ਇੱਥੇ ਯਾਨੀ ਅੱਜ ਇਹ ਮੋਰਚਾ ਰੱਖਿਆ ਹੋਇਆ, ਇਹਦੇ ਬਾਰੇ ਜਾਣਕਾਰੀ ਦੇ ਦਿਓ ਕਿ ਤੁਸੀਂ ਇੱਥੇ ਮਹਿਲਾ ਕਮਿਸ਼ਨਰ ਦੇ ਇੱਥੇ ਪੁਤਲੇ ਨੂੰ ਵੀ ਫੂਕਿਆ ਜਾ ਰਿਹਾ ਕੇਜਰੀਵਾਲ ਦੇ ਨੂੰ, ਕੀ ਮੰਗਾਂ ਲੈ ਕੇ ਆਏ ਹੋਏ ਹੋ?
ਅਸੀਂ ਸਾਡੇ ਜਿਹੜੇ ਮਹਿਲਾਵਾਂ ਦੇ ਕੇਸ ਸੀ, ਜਿਵੇਂ ਰੇਪ ਕੇਸ, ਜਬਰ ਜਨਾਹ, ਧੱਕੇਸ਼ਾਹੀ, ਲੁੱਟ ਖੋਹ, ਜਿੰਨਾ ਕ੍ਰਾਈਮ ਹੋਇਆ ਵੱਖ-ਵੱਖ ਥਾਣਿਆਂ ਦਾ, ਜ਼ਿਲ੍ਹਾ ਮੋਹਾਲੀ ਦੇ ਵੱਖ-ਵੱਖ ਥਾਣਿਆਂ ਦਾ, ਜਿਵੇਂ ਗੱਲ ਕਰ ਲਈਏ ਘੜੂਹਾਂ ਚੌਂਕੀ ਦੀ, ਗੱਲ ਕਰ ਲਈਏ ਸਿਟੀ ਥਾਣਾ ਖਰੜ ਦੀ, ਇਹ ਸਾਰੇ ਵੱਖ-ਵੱਖ ਥਾਣਿਆਂ ਦੇ ਜਿਹੜੇ ਕੇਸ ਸੀ ਜਿੱਥੇ ਕੋਈ ਨਾ ਸੁਣਾ ਹੋਈ। ਅੱਜ ਇਹ ਮਹਿਲਾ ਕਮਿਸ਼ਨ ਕੋਲ ਦੋ ਤਿੰਨ ਕੇਸ ਪੈਂਡਿੰਗ ਪਏ ਨੇ। ਮੈਂ ਖੁਦ ਆ ਕੇ ਇੱਥੇ ਵੀਹ ਲੇਡੀਜ਼ ਜਿਹੜੀਆਂ ਮੰਗ ਪੱਤਰ ਦੇ ਚੁੱਕੇ ਨੇ, ਪਰ ਇਸ ਮਹਿਲਾ ਕਮਿਸ਼ਨ ਨੇ ਜਿਹੜਾ ਏਸੀ ਰੂਮ ਤੋਂ ਬਾਹਰ ਨਹੀਂ ਨਿਕਲ ਰਹੀ, ਉਹਨੂੰ ਕੱਢਣ ਵਾਸਤੇ, ਉਹਨੂੰ ਪੁੱਛਣ ਵਾਸਤੇ, ਦੱਸਣ ਵਾਸਤੇ ਅੱਜ ਸਾਨੂੰ ਸੰਘਰਸ਼ ਕਰਨਾ ਪਿਆ। ਅਗਲਾ ਜਿਹੜਾ ਸੰਘਰਸ਼ ਹੈ, ਪੱਕਾ ਮੋਰਚਾ ਜਿਹੜਾ ਮਹਿਲਾ ਕਮਿਸ਼ਨ ਦੇ ਦਫ਼ਤਰ ਅੱਗੇ ਲਾਇਆ ਜਾਊਗਾ ਜੇਕਰ ਨਹੀਂ ਇਨਸਾਫ ਮਿਲਦਾ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਹਰ ਕੇਸ ਦੇ ਵਿੱਚ ਜਾਂਚ ਪਰਖ ਹੁੰਦੀ ਹੈ, ਫਿਰ ਬਾਅਦ ਦੇ ਵਿੱਚ ਸੁਣਵਾਈ, ਇੱਕਦਮ ਤਾਂ ਕੋਈ ਉਹ ਹੁੰਦਾ ਨਹੀਂ ਹੈਗਾ?
ਇਹਨਾਂ ਨੂੰ ਛੇ ਛੇ ਮਹੀਨੇ, ਇੱਕ ਇੱਕ ਸਾਲ, ਛੇ ਛੇ ਮਹੀਨੇ ਹੋ ਗਏ ਸੁਣਾਈ ਹੁੰਦੇ ਨੂੰ। ਹੁਣ ਜਿਹੜਾ ਮੁੱਖ ਆਪਣਾ ਹਾਈ ਕੋਰਟ ਦੇ ਜਿਹੜੇ ਆਰਡਰ ਹੋਏ ਨੇ ਵੀ ਐਫ ਆਈ ਆਰ ਪਹਿਲਾਂ ਕਰਕੇ ਬਾਅਦ ਚ ਕਾਰਵਾਈ ਕਰੋ, ਪਰ ਲੇਕਿਨ ਕੋਈ ਹਾਈ ਕੋਰਟ ਦੇ ਆਰਡਰਾਂ ਨੂੰ ਵੀ ਨਹੀਂ ਮੰਨਦਾ।
ਅੱਛਾ, ਹੁਣ ਤੁਹਾਡੀ ਕੋਈ ਮੁਲਾਕਾਤ, ਕੋਈ ਗੱਲਬਾਤ ਹੋਈ ਹੈ ਮੈਡਮ ਨਾਲ?
ਕਿਹਾ ਇੰਟੈਲੀਜੈਂਸੀ ਸੀਆਈਡੀ ਨੇ ਕਿਹਾ ਵੀ ਦੱਸੋ ਜੀ ਕਿਵੇਂ ਕਰਨਾ। ਮੈਂ ਕਿਹਾ ਪਹਿਲਾਂ ਕਮਿਸ਼ਨ ਨੂੰ ਲਿਆਓ ਜੀ, ਉਹ ਇਹਨਾਂ ਨੂੰ ਵਿਸ਼ਵਾਸ ਦੇਣ ਤਾਂ ਅਸੀਂ ਮੰਗ ਪੱਤਰ ਦੇ ਕੇ ਚਲੇ ਜਾਵਾਂਗੇ, ਨਹੀਂ ਤਾਂ ਇੱਥੇ ਬੈਠੇ ਹਾਂ ਅਸੀਂ।
ਸੋ ਉਹਨਾਂ ਲੇਡੀਜ਼ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਂ ਤੁਹਾਨੂੰ ਦਿਖਾ ਦਿੰਦਾ ਕਿ ਜਿਹੜੀ ਲੇਡੀਜ਼ ਇੱਥੇ ਪਹੁੰਚੇ ਹੋਏ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਮੈਮ, ਤੁਹਾਡਾ ਨਾਂ ਕੀ ਹੈ?
ਮਨਦੀਪ ਕੌਰ ਸਰ।
ਮਨਦੀਪ ਕੌਰ, ਤੁਸੀਂ ਆਪਣੀ ਪ੍ਰੋਬਲਮ ਕੀ ਲੈ ਕੇ ਆਏ ਹੋ ਇੱਥੇ?
ਸਰ, ਮੇਰੇ ਡੇਢ ਮਹੀਨਾ ਹੋ ਗਿਆ ਮੇਰੀ ਦਰਖਾਸਤ ਦਿੱਤੀ ਹੋਈ ਨੂੰ, ਹਜੇ ਤੱਕ ਇਹਨਾਂ ਨੇ ਮੇਰਾ ਬੰਦਾ ਹੀ ਨਹੀਂ ਅਰੈਸਟ ਕੀਤਾ ਹੈਗਾ। ਠੀਕ ਹੈ, ਮੈਨੂੰ ਇਹੀ ਕਿਹਾ ਜਾਂਦਾ ਵਾ ਕਿ ਅਰੈਸਟ ਕਰ ਰਹੇ ਹਾਂ, ਰੇਟ ਮਾਰਨ ਜਾ ਰਹੇ ਹਾਂ, ਪਰ ਨਾ ਤਾਂ ਉਹਦੇ ਘਰੇ ਜਾਂਦੇ ਨੇ। ਠੀਕ ਹੈ, ਪਹਿਲੇ ਮੈਨੂੰ ਕਹਿ ਦਿੱਤਾ ਜਾਂਦਾ ਕਿ ਮੈਡਮ ਤੁਸੀਂ ਸਾਡੇ ਨਾਲ ਜਾਇਓ, ਘਰ ਰੇਟ ਮਾਰਨ ਚੱਲੇ ਹਾਂ। ਠੀਕ ਹੈ, ਬਾਅਦ ਚ ਮੈਨੂੰ ਉਸੇ ਗੱਲ ਨੂੰ ਲੈ ਕੇ ਮਨਾ ਕਰ ਦਿੱਤਾ ਜਾਂਦਾ ਕਿ ਮੈਮ ਜੇ ਤੁਸੀਂ ਜਾਓਗੇ ਤੇ ਰੌਲਾ ਪਾਊਗਾ, ਠੀਕ ਹੈ, ਤੁਹਾਡੇ ਜਾਣ ਤੇ ਇੱਥੇ ਆ ਹੋਊਗਾ, ਉਹ ਹੋਊਗਾ, ਪਰ ਨਾ ਤੇ ਰੇਟ ਮਾਰਨ ਦੇ ਨੇ। ਮੇਰੇ ਘਰ ਵਾਲੇ ਦਾ ਫੋਨ ਵੀ ਚੱਲ ਰਿਹਾ ਵਾ, ਸਭ ਕੁਝ ਮੈਨੂੰ ਇਨਫੋਰਮੇਸ਼ਨ ਇਹਨਾਂ ਨੂੰ ਮੈਂ ਦੇ ਚੁੱਕੀ ਹਾਂ, ਪਰ ਇਹ ਅਰੈਸਟ ਨਹੀਂ ਕਰ ਰਹੇ ਸਰ।
ਤੁਹਾਨੂੰ ਕੀ ਲੱਗਦਾ ਕਿ ਅਗਰ ਸੁਣਵਾਈ ਨਹੀਂ ਹੁੰਦੀ, ਜਿੱਦਾਂ ਤੁਸੀਂ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਅ, ਯਾਨੀ ਸੁਸਾਈਡ ਕਰ ਲਾਂਗੇ, ਕਿਆ ਤੁਹਾਨੂੰ ਲੱਗਦਾ ਕਿ ਤੁਹਾਡੀ ਸੁਣਵਾਈ ਹੋ ਨਹੀਂ ਪਾ ਰਹੀ, ਅੱਗੇ ਸੁਣਵਾਈ ਨਹੀਂ ਹੋਏਗੀ?
ਸਰ, ਮੈਂ ਸਭ ਕੁਝ ਕਰਵਾ ਚੁੱਕੀ ਹਾਂ, ਮਤਲਬ ਉਹਦੀਆਂ ਜ਼ਮਾਨਤਾਂ ਤੱਕ ਰਿਜੈਕਟ ਕਰਵਾ ਚੁੱਕੀ ਹਾਂ, ਸਭ ਕੁਝ ਦੇ ਚੁੱਕੀ ਹਾਂ। ਮੈਂ ਤਾਂ ਹੁਣ ਧਰਨਾ ਹੀ ਲਾਵਾਂਗੀ। ਸਰਕਾਰਾਂ ਦੇ ਹੋਣ ਦਾ ਕੋਈ ਫਾਇਦਾ ਨਹੀਂ, ਪੁਲਿਸ ਵਾਲਿਆਂ ਦੇ ਹੋਣ ਦਾ ਕੋਈ ਫਾਇਦਾ ਨਹੀਂ, ਜੇ ਸਾਨੂੰ ਇੱਥੇ ਪਿੱਟ ਸਿਆਪਾ ਇਹਨਾਂ ਦਾ ਰੋਜ਼ ਕਰਨਾ ਪਊਗਾ। ਅੱਜ ਅਸੀਂ ਪੁਤਲਾ ਸਾੜ ਰਹੇ ਹਾਂ, ਕਦੀ ਅਸੀਂ ਧਰਨੇ ਲਾਉਣ ਤੇ ਮਜਬੂਰ ਹੋ ਜਾਂਦੇ, ਕਦੀ ਆਪਦੀਆਂ ਬੇਇੱਜ਼ਤੀਆਂ ਕਰਵਾਈ ਜਾਂਦੇ ਹਾਂ, ਪਰ ਇਹ ਉੱਤੋਂ ਮਤਲਬ ਕਿ ਉੱਠ ਕੇ ਤੱਕ ਥੱਲੇ ਨਹੀਂ ਆ ਰਹੇ ਕਿ ਸਾਡੀ ਇਹਨਾਂ ਨੇ ਗੱਲ ਵੀ ਸੁਣਨੀ ਜ਼ਰੂਰੀ ਤੱਕ ਨਹੀਂ ਸਮਝੀ ਹੈਗੀ। ਤੇ ਫਿਰ ਇਹੋ ਜਿਹੀਆਂ ਸਰਕਾਰਾਂ ਦਾ ਅਸੀਂ ਕੀ ਕਰਨਾ, ਤੁਸੀਂ ਆਪ ਸਿਆਣੇ ਆ। ਠੀਕ।
ਅੱਛਾ ਮੈਮ, ਤੁਹਾਡਾ ਕੀ ਨਾਮ ਹੈ?
ਰਣਵੀਰ ਕੌਰ।
ਰਣਵੀਰ ਜੀ, ਤੁਹਾਡਾ ਕੀ ਕੇਸ ਹੈ?
ਮੇਰਾ ਸਰ ਇੱਕ ਤਾਂ ਕੇਸ ਲੈਂਡ ਮਾਫੀਆ ਦਾ ਹੈ, ਜੋ ਝੂਠੇ ਜਾਲੀ ਸਾਈਨ ਕਰਕੇ ਕਰੋੜਾਂ ਦੀ ਜ਼ਮੀਨ ਸਾਡੀ ਹੜਪਣਾ ਚਾਹੁੰਦੇ ਹਨ। ਉਹਨਾਂ ਦੇ ਦੋ ਤਿੰਨ ਕੇਸ ਹੋਰ ਹੈ ਜੋ ਸੇਮ ਬਿਆਨੇ ਕੀਤੇ ਹੋਏ ਹੈ। ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਐਸਐਸਪੀ ਸਰ ਨੇ ਇਹ ਕਹਿਤਾ ਸੀਗਾ ਕਿ ਇਹ ਕੇਸ ਦਾ ਮਸਲਾ ਹੈ ਤੇ ਉਹ ਹੁਣ ਪਿੱਛਾ ਕਰਨ ਲੱਗ ਗਏ। ਜੇ ਕਿਤੇ ਉੱਥੇ ਕਾਰਵਾਈ ਹੋਈ ਵੀ ਹੁੰਦੀ ਤਾਂ ਅਸੀਂ ਕੋਰਟ ਦਾ ਹੱਲ ਕੋਰਟ ਦਾ ਕੇਸ ਤਾਂ ਲੜ ਹੀ ਰਹੇ ਹਾਂ, ਪਰ ਕੱਲ੍ਹ ਨੂੰ ਉਹ ਸਾਨੂੰ ਕੋਈ ਵੀ ਨੁਕਸਾਨ ਕਰ ਸਕਦੇ ਹੈ। ਤੇ ਇਸ ਲਈ ਤੇ ਸਾਡੀ ਦਰਖਾਸਤ ਸਿਟੀ 'ਚ ਹੈ ਖਰੜ, ਉਹਨੂੰ ਜਲਦੀ ਤੋਂ ਜਲਦੀ ਦੇਖਿਆ ਜਾਵੇ ਤੇ ਇੱਕ ਮੇਰੀ ਐਸਐਸਪੀ ਦੇ ਇੱਕ ਸੌ ਪੱਚੀ ਨੰਬਰ ਦਰਖਾਸਤ ਉਹ ਪੂਰੀ ਕੀਤੀ ਜਾਵੇ।
ਤੁਹਾਡਾ ਕੀ ਕੇਸ ਹੈ ਜੀ?
ਮੇਰਾ ਜੀ ਲੁੱਟ ਮਾਰਦਾ, ਠੱਗੀ ਮਾਰ ਗਿਆ ਮੇਰੇ ਨਾਲ। ਇਹ ਆਪਣਾ ਸੰਦੀਪ ਸੂਦ ਹੈ, ਕ- ਕਰਮਚੰਦ ਸੂਦ ਦਾ ਮੁੰਡਾ ਹੈਗਾ। ਮੇਰੇ ਬੇਟੇ ਕੋਲ ਆਂਦਾ ਸੀਗਾ ਫੈਂਸੀ ਗੇਮ ਸਿੱਖਣ। ਉਹ ਬੱਚਿਆਂ 'ਚ ਲੜਾਈ ਝਗੜੇ ਬਹਿ ਜਾਂਦੇ, ਥੋੜਾ ਲੜਾਈ ਝਗੜਾ ਹੋ ਹੀ ਜਾਂਦਾ। ਉਹਨੇ ਲੜਾਈ ਝਗੜੇ ਦਾ ਫਾਇਦਾ ਚੱਕ ਕੇ ਨਾ ਇਹ ਇਹ ਫਾਇਦਾ ਚੱਕਿਆ ਵੀ ਮੈਂ ਆਪਣਾ ਬਣਾ ਲਵਾਂ। ਮੇਰੇ ਕੋਲ ਪੈਸੇ ਲੈਂਦਾ ਰਿਹਾ। ਪੈਸੇ ਲੱਖਾਂ ਦੀਆਂ ਕਮੇਟੀਆਂ, ਮੈਂ ਲੱਖ ਲੱਖ ਦੀ ਕਮੇਟੀ ਪਾਉਂਦੀ ਸੀ ਪਹਿਲੇ, ਤੇ ਉਹ ਲੈ ਕੇ ਜਾਂਦਾ ਰਿਹਾ ਔਰ ਹਰ ਮਹੀਨੇ ਅੱਠ ਨੌ ਅੱਠ ਨੌ ਸੱਤ ਇਸ ਤਰ੍ਹਾਂ ਲੈ ਕੇ ਜਾਂਦਾ ਰਿਹਾ। ਮੰਮੀ, ਮੈਂ ਤੁਹਾਡਾ ਧਿਆਨ ਰੱਖਾਂਗਾ, ਤੁਸੀਂ ਚਿੰਤਾ ਨਾ ਕਰੋ, ਅਹ ਤੁਸੀਂ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਮੈਂ ਤੁਹਾਨੂੰ ਮਕਾਨ, ਮੈਂ ਕਿਰਾਏ ਤੇ ਰਹਿੰਦੀ ਹਾਂ, ਮੰਦਰ ਦੇ ਵਸਤਰ ਸੀ ਸੀ ਕੇ ਮੈਂ ਪੈਸੇ ਤੇ। ਮੈਂ ਉਹਨੂੰ ਰੋਜ਼ ਕਹਿੰਦੀ ਸੀ, ਮੈਂ ਕਿਹਾ, ਬੇਟਾ, ਤੈਨੂੰ ਮੈਂ ਮੰਦਰ ਦੇ ਵਸਤਰ ਸੀ ਕੇ ਦਿੰਦੀ ਹਾਂ। ਕਹਿੰਦਾ, ਤੁਹਾਨੂੰ ਲੱਗਦਾ ਮੈਂ ਇਦਾਂ ਕਰਾਂਗਾ ਤੁਹਾਡੇ ਨਾਲ? ਮੈਂ ਤੁਹਾਨੂੰ ਮਕਾਨ ਵੀ ਬਣਾ ਕੇ ਦੇਵਾਂਗਾ, ਮੈਂ ਤੁਹਾਡਾ ਧਿਆਨ ਵੀ ਰੱਖਾਂਗਾ। ਅੱਜ ਮੈਨੂੰ ਕਹਿੰਦਾ, ਅਹ, ਤੂੰ ਕਰ ਲੈ ਜੋ ਕੁਛ ਕਰਨਾ ਹੈ, ਤੇਰੇ ਕੋਲ ਸਬੂਤ ਹੈਗਾ। ਰਿਕਾਰਡਿੰਗ ਵੀ ਹੈਗੀ ਮੇਰੇ ਕੋਲ ਥੋੜੀ ਜਿਹੀ ਉਹਦੀ।
ਠੀਕ ਹੈ, ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਮੈਂ ਬਲਵਿੰਦਰ ਕੌਰ, ਰੁੜਕੀ ਪੁਖਤਾ ਦੀ ਰਹਿਣ ਵਾਲੀ ਹਾਂ ਜੀ। ਮੇਰੇ ਨਾਲ ਜਿਹੜੀ ਵੀ ਵਾਰਦਾਤ ਹੋਈ ਹੈ ਜੀ, ਉਹ ਮੈਂ ਆਪਣੇ ਮੋਬਾਈਲ 'ਚ ਵੀਡੀਓ ਵੀ ਬਣਾ ਲਈ ਸੀ ਦੋਸ਼ੀ ਦੀ, ਜਦੋਂ ਮੈਨੂੰ ਫੜਨ ਆਏ ਸੀਗੇ, ਜਦੋਂ ਪਿੰਡ ਵੱਲ ਨੂੰ ਭੱਜੇ ਆਪਣੀ ਲੇਡੀਜ਼ ਨੂੰ ਲਿਆਉਣ, ਲੇਡੀਜ਼ ਦੇ ਹਵਾਲੇ ਮੈਨੂੰ ਕੀਤਾ ਸੀਗਾ, ਉਹ ਵੀ ਮੈਂ ਵੀਡੀਓ ਬਣਾ ਲਈ ਸੀ ਜੀ। ਮੇਰਾ ਮੋਬਾਈਲ ਇਹਨਾਂ ਨੇ ਖੋਹ ਕੇ ਥਾਣੇ ਵਿੱਚ ਦਿੱਤਾ ਸੀਗਾ।
ਜਗਦੇਵ ਸਿੰਘ ਐਸਆਈ ਨੂੰ। ਉਹ ਜਗਦੇਵ ਸਿੰਘ ਕੋਲ ਮੇਰਾ ਮੋਬਾਈਲ ਸੀ, ਛੇ ਮਹੀਨੇ ਹੋ ਗਏ ਮੇਰਾ ਮੋਬਾਈਲ ਹੁਣ ਤੱਕ ਨਹੀਂ ਮਿਲਿਆ, ਜਦ ਕਿ ਉਹਦੇ 'ਚ ਮੇਰੇ ਮੇਰੇ ਕੋਲ ਦੋਸ਼ੀਆਂ ਦੇ ਖਿਲਾਫ ਸਾਰੇ ਸਬੂਤ ਨੇ। ਬਾਕੀ ਦੋਸ਼ੀਆਂ ਨੇ ਜਿਹੜਾ ਮੈਨੂੰ ਬੰਦਕ ਬਣਾਇਆ ਸੀ ਸਰਪੰਚ ਦੇ ਘਰ, ਜੀ ਸਰਪੰਚ ਦੇ ਘਰ ਬੰਦਕ ਬਣਾਇਆ ਸੀ, ਇਹਦਾ ਮਤਲਬ ਸਰਪੰਚ ਵੀ ਨਾਲ ਮਿਲੀ ਭੁਗਤ ਹੋ ਸਕਦੀ ਹੈ, ਪਰ ਇਹ ਜੇ ਸਰਪੰਚ ਨੂੰ ਪਿੰਡ ਵਿੱਚ ਜਿਹੜਾ ਅਹੁਦਾ ਮਿਲਿਆ ਉਹ ਅਹੁਦਾ ਨਹੀਂ ਮਿਲਣਾ ਚਾਹੀਦਾ। ਏਡਾ ਬੜਾ ਜਿਹੜਾ ਸਰਪੰਚ ਕ੍ਰਾਈਮ ਕਰ ਸਕਦਾ, ਕਿਸੇ ਧੀ ਨੂੰ ਵੀ ਕੋਈ ਖਿੱਚ ਕੇ ਲਿਆ ਕੇ ਉਹਨਾਂ ਦੇ ਘਰ ਬੰਦਕ ਬਣਾਉਂਦਾ, ਤਾਂ ਸਾਰਿਆਂ ਨਾਲੋਂ ਜ਼ਿਆਦਾ ਦੋਸ਼ੀ ਸਰਪੰਚ ਹੈ। ਏਡਾ ਵੱਡਾ ਕ੍ਰਾਈਮ ਕੀਤਾ, ਉਹਦੇ ਨਾਲੋਂ ਜ਼ਿਆਦਾ ਜਿਹੜੀ ਪੁਲਿਸ ਨੇ ਮੇਰੀ ਸੁਣਵਾਈ ਨਹੀਂ ਕੀਤੀ, ਉਹ ਵੀ ਉਹਨਾਂ ਨਾਲ ਮਿਲੀ ਭੁਗਤ ਹੋਣੀ, ਤਾਂ ਹੀ ਕਰਕੇ ਕੋਈ ਕਾਰਵਾਈ ਨਹੀਂ ਹੋਈ ਜੀ। ਜਿਹੜੀ ਮਤਲਬ ਮੈਨੂੰ ਐ ਨਹੀਂ ਪਤਾ ਲੱਗਿਆ ਵੀ ਇਹਨਾਂ ਨੇ ਕਾਰਵਾਈ ਕੀ ਕੀਤੀ। ਇੱਕ ਝੂਠੀ ਐਫ ਆਈ ਆਰ ਕੀਤੀ ਗਈ ਹੈ ਜੋ ਕਿ ਰੱਦ ਹੋਣੀ ਚਾਹੀਦੀ, ਕਿਉਂਕਿ ਮੇਰੇ ਫਾਦਰ ਸਾਹਿਬ ਉਰੇ ਨਹੀਂ ਸੀ, ਮੇਰਾ ਬ੍ਰਦਰ ਮੇਰੇ ਨਾਲ ਨਹੀਂ ਸੀ, ਮੈਂ ਇਕੱਲੀ ਸੀ। ਮੈਨੂੰ ਜਿਹੜਾ ਵੀ ਕ੍ਰਾਈਮ ਕੀਤਾ ਦੋਸ਼ੀਆਂ ਨੇ, ਉਹ ਦਸ ਬੰਦਿਆਂ ਨੇ ਮੈਨੂੰ ਬਾਲਾਂ ਤੋਂ ਘੜੀਸ ਕੇ ਸਰਪੰਚ ਦੇ ਇੱਕ ਕਿਲੋਮੀਟਰ ਘਰ ਹੈ ਖੇਤ ਤੋਂ, ਉੱਥੇ ਬੰਦਕ ਬਣਾਇਆ ਔਰ ਦਸ ਕੈਮਰੇ ਲੱਗੇ ਹੋਏ ਆ, ਜਿਹਦੀ ਫੁਟੇਜ ਪੁਲਿਸ ਨੇ ਬਿਲਕੁਲ ਨਹੀਂ ਦੇਖੀ, ਨਾ ਦੋਸ਼ੀਆਂ ਤੇ ਕਾਰਵਾਈ ਕੀਤੀ। ਸਰੇਆਮ ਪੁਲਿਸ ਦੋਸ਼ੀਆਂ ਨੂੰ ਬਚਾ ਰਹੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦੀ ਹਾਂ ਵੀ ਸੀਐਮ ਸਾਹਿਬ, ਤੁਸੀਂ ਕਹਿੰਦੇ ਸੀ ਵੀ ਹਾਂ ਬੇਟੀਆਂ ਦੇ ਸਿਰ ਤੋਂ ਚੁੰਨੀ ਨਹੀਂ ਲਾਹਣੀ, ਮੇਰੀ ਤਾਂ ਚੁੰਨੀ ਵੀ ਉਤਾਰਤੀ। ਮੇਰੇ ਨਾਲ ਜੋ ਬਦਤਮੀਜ਼ੀ ਕੀਤੀ ਹੈ, ਲੁੱਟ ਖੋਹ ਕੀਤੀ ਹੈ, ਮੇਰੀ ਇੱਜ਼ਤ ਜੋ ਉਛਾਲੀ ਹੈ ਉਹਨਾਂ ਨੇ, ਮੇਰਾ ਮਾਨ ਹਾਨੀ ਕੀਤਾ, ਪਰ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਮੈਂ ਕਿਹੜੀ ਸਰਕਾਰ ਨੂੰ ਕਹਾਂ ਵੀ ਕਿਹੜੀ ਸਰਕਾਰ ਸਾਡੀ ਬਾਂਹ ਫੜ ਸਕਦੀ ਹੈ? ਧੰਨਵਾਦ ਜੀ।
ਸੋ ਦੇਖਿਆ ਤੁਸੀਂ ਕਿ ਅਸੀਂ ਉਹਨਾਂ ਮਹਿਲਾਵਾਂ ਦੇ ਨਾਲ ਗੱਲਬਾਤ ਕਰਾਈ ਜਿਹੜੀ ਪੀੜਤ ਮਹਿਲਾਵਾਂ ਸੀ, ਜਿੱਥੇ ਅੱਜ ਮੋਰਚੇ ਨੂੰ ਯਾਨੀ ਖੋਲ੍ਹਿਆ ਗਿਆ। ਮਹਿਲਾ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਖੜੇ ਹਾਂ। ਸੋ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਮਹਿਲਾ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਖੜੇ ਹਾਂ ਔਰ ਇੱਥੇ ਆਈਪੀਐਸ ਰੈਂਕ ਦੇ ਆਫੀਸਰ ਵੀ ਖੜੇ ਹੋਏ ਨੇ। ਸੋ ਕੋਸ਼ਿਸ਼ ਕਰਾਂਗੇ ਅਸੀਂ ਮਹਿਲਾ ਕਮਿਸ਼ਨਰ ਮੈਮ ਦੇ ਨਾਲ ਵੀ ਗੱਲਬਾਤ ਕਰਨ ਦੀ। ਔਰ ਜਿਸ ਤਰੀਕੇ ਦੇ ਨਾਲ ਇਸ ਪਾਸੇ ਅਸੀਂ ਦਿਖਾ ਦਿੰਦੇ ਹਾਂ ਤੁਹਾਨੂੰ ਕਿ ਮੋਰਚਾ ਲੱਗਿਆ ਹੋਇਆ, ਤੁਹਾਨੂੰ ਦੱਸ ਦਈਏ ਕਿ ਇੱਥੇ ਕੇਜਰੀਵਾਲ ਅਤੇ ਮਹਿਲਾ ਕਮਿਸ਼ਨਰ ਦਾ ਯਾਨੀ ਪੁਤਲਾ ਵੀ ਫੂਕਿਆ ਗਿਆ ਸੀ। ਸੋ ਅਸੀਂ ਗੱਲਬਾਤ ਕਰਾਈਏ, ਸੋ ਕੋਸ਼ਿਸ਼ ਕਰਾਂਗੇ ਸੋ ਮਹਿਲਾ ਕਮਿਸ਼ਨਰ ਮੈਮ ਦੇ ਨਾਲ ਗੱਲਬਾਤ ਕਰਨ ਦੀ।
ਗੱਲ ਇਹ ਹੈਗੀ ਕਿ ਇਹ ਮਹਿਲਾ ਕਮਿਸ਼ਨ ਹੈ, ਇਹ ਪੁਲਿਸ ਸਟੇਸ਼ਨ ਨਹੀਂ ਹੈ, ਠੀਕ ਹੈ? ਜਿਹੜੇ ਰਿਲੇਟਡ ਕੇਸ ਨੇ, ਉਹ ਸਾਰੇ ਪੁਲਿਸ ਰਿਲੇਟਡ ਕੇਸ ਨੇ। ਮਹਿਲਾ ਕਮਿਸ਼ਨ ਦੇ ਅੰਦਰ ਕੋਈ ਵੀ ਫਰਿਆਦੀ ਆਪਣੀ ਫਰਿਆਦ ਲੈ ਕੇ ਆਉਂਦਾ, ਅਸੀਂ ਉਹਨੂੰ ਜਿੱਥੇ ਜਿਹੜੇ ਰਿਲੇਟਡ ਏਰੀਆ ਹੁੰਦੇ ਨੇ, ਰਿਲੇਟਡ ਡਿਪਾਰਟਮੈਂਟਸ ਹੁੰਦੇ ਨੇ, ਉੱਥੇ ਅਸੀਂ ਮਾਰਕ ਕਰ ਦਿੰਦੇ ਹਾਂ, ਠੀਕ ਹੈ? ਉਸ ਤੋਂ ਬਾਅਦ ਕਈ ਕੇਸਸ ਐਸੇ ਹੈਗੇ ਨੇ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਆਲਰੇਡੀ ਹੋ ਚੁੱਕੀ ਹੈ। ਜਿਹੜੇ ਦੋ ਆਏ ਨੇ ਹੈਗੇ ਨੇ, ਐਫ ਆਈ ਆਰ ਆਲਰੇਡੀ ਹੋ ਚੁੱਕੀ ਹੈ। ਹੁਣ ਉਹਨਾਂ ਦਾ ਮਕਸਦ ਹੁੰਦਾ ਕਿ ਇਹਨੂੰ ਹੁਣੇ ਹੀ ਫੜੋ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਜਿੱਦਾਂ ਕਿ ਉਹਨਾਂ ਨੇ ਟੈਕਨੀਕਲ ਹੈਲਪ ਲੈਣੀ ਹੁੰਦੀ ਹੈ, ਕੋਈ ਹੋਰ ਹੈਲਪ ਲੈਣੀ ਹੁੰਦੀ ਹੈ। ਜਦੋਂ ਉਹ ਸਾਰੀ ਕਾਰਵਾਈ ਹੋ ਜਾਂਦੀ ਹੈ ਪੂਰੀ, ਫਿਰ ਪੁਲਿਸ ਉਸ ਤੇ ਐਕਟ ਕਰਦੀ ਹੈ, ਠੀਕ ਹੈ? ਮਹਿਲਾ ਕਮਿਸ਼ਨ ਦਾ ਇਹਦੇ ਵਿੱਚ ਕੀ ਰੋਲ ਸੀ ਧਰਨੇ ਧਰਨੇ ਦੇ ਅੰਦਰ, ਮੈਨੂੰ ਹਲੇ ਤੱਕ ਸਮਝ ਹੀ ਨਹੀਂ ਆਈ। ਠੀਕ ਹੈ।
ਮੈਮ, ਇੱਕ ਉਹਨਾਂ ਨੇ ਇੱਕ ਇਲਜ਼ਾਮ ਲਗਾਇਆ ਸੀ ਕਿ ਤੁਸੀਂ ਸ਼ਾਇਦ ਮਾਰਕ ਕੀਤਾ ਹੋਣਾ, ਉਹਨਾਂ ਦੇ ਨਾਮ ਕੀ ਸੀ ਮੈਡਮ ਦਾ, ਮਨਦੀਪ ਕੌਰ ਸ਼ਾਇਦ।
ਅੱਛਾ ਜੀ।
ਕਹਿੰਦੇ ਕਿ ਉਹਨਾਂ ਨੇ ਸਹੀ ਤਰੀਕੇ ਦੇ ਨਾਲ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਜਾਂ ਸੁਣਵਾਈ।
ਨਹੀਂ, ਦੇਖੋ, ਇਹ ਗੱਲ ਗਲਤ ਹੈਗੀ ਹੈ, ਬਿਲਕੁਲ ਗਲਤ ਇਲਜ਼ਾਮ ਹੈ। ਪਹਿਲਾਂ ਮੈਨੂੰ ਪਤਾ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦਾ ਕੇਸ ਪਹਿਲਾਂ ਐਸਐਸਪੀ ਸਾਹਿਬ ਕੋਲ ਗਿਆ ਹੋਇਆ ਸੀ। ਫਿਰ ਉਹਨਾਂ ਨੇ ਕਿਹਾ ਕਿ ਮੈਂ ਡੀਐਸਪੀ ਸਾਹਿਬ ਕੋਲ ਭੇਜਣਾ, ਡੀਐਸਪੀ ਸਾਹਿਬ ਕੋਲ ਗਿਆ। ਫਿਰ ਉਹਨਾਂ ਨੇ ਕਿਹਾ ਮੈਂ ਡੀਐਸਪੀ ਕੋਲ ਨਹੀਂ, ਮੈਂ ਵਿਮਨ ਸੈੱਲ ਮੈਡਮ ਦੇ ਕੋਲ ਭੇਜਣਾ। ਉੱਥੇ ਅਸੀਂ ਟ੍ਰਾਂਸਫਰ ਕਰ ਦਿੱਤਾ ਕੇਸ। ਫਿਰ ਉਹਨਾਂ ਨੇ ਕਿਹਾ ਸੀ ਸਾਡੀ ਪੈਨ ਡਰਾਈਵ ਦੇ ਅੰਦਰ ਕੁਝ ਪਿਕਚਰਸ ਨੇ, ਉਹ ਵੀ ਉਹਨਾਂ ਨੂੰ ਕਰ ਦਿੱਤਾ ਸਾਰਾ ਕੁਝ। ਕੇਸ ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ ਹੈ, ਜਿੱਦਾਂ ਕਿ ਸਾਈਬਰ ਸੈੱਲ ਤੋਂ ਰਿਪੋਰਟ ਲੈਣੀ ਹੈ, ਠੀਕ ਹੈ, ਫਿਰ ਜਦੋਂ ਬੰਦੇ ਨੂੰ ਲੋਕੇਟ ਕਰਨਾ ਹੈ, ਉਹ ਸਰ ਥੋੜਾ ਟਾਈਮ ਲੱਗਦਾ ਹੈ। ਇਹ ਨਹੀਂ ਹੈ ਕਿ ਰਿਪੋਰਟ ਦੇ ਉੱਤੇ ਕੋਈ ਕੰਮ ਨਹੀਂ ਹੋਇਆ, ਕੰਮ ਹੋ ਰਿਹਾ। ਤੇ ਇਹ ਮੈਂ ਹੁਣ ਮੈਡਮ ਵੀ ਬੈਠੇ ਨੇ ਇੱਥੇ, ਇਹਨਾਂ ਦੇ ਕੋਲ ਦੱਸਦੀ ਹਾਂ ਮੈਂ ਸਾਰਾ। ਮੈਂ ਤੇ ਪੁਲਿਸ ਤੋਂ ਰਿਪੋਰਟ ਲੈਣੀ ਹੈ ਨਾ, ਮਹਿਲਾ ਕਮਿਸ਼ਨ ਦੇ ਅੰਦਰ ਕੋਈ ਅਧਿਕਾਰੀ ਨਹੀਂ ਹੈ ਜਿਹੜੇ ਕਿ ਉਹ ਖੁਦ ਲੱਭਣ ਚਲੇ ਜਾਣਗੇ ਉੱਥੇ, ਠੀਕ ਹੈ।
ਜੀ।
ਹਾਂਜੀ, ਬਾਕੀ ਸਾਰਾ ਕੁਝ ਹੈ। ਕੁਝ ਕੇਸਸ ਹੈਗੇ ਨੇ ਜਿੱਦਾਂ ਇਹਨਾਂ ਦੇ ਮੇਰੇ ਕੋਲ ਹੈਗੇ ਨੇ, ਬਲਵਿੰਦਰ ਕੌਰ ਹੈ, ਉਹਨਾਂ ਦੀ ਆਲਰੇਡੀ ਕੰਪਰੋਮਾਈਜ਼ ਹੋਇਆ ਹੋਇਆ, ਉਹਨਾਂ ਦਾ ਲੈਟਰ ਮੇਰੇ ਕੋਲ ਹੈਗਾ ਜਿਹੜਾ ਉਹਨਾਂ ਦਾ ਰਾਜ਼ੀਨਾਮਾ ਹੋਇਆ ਹੋਇਆ। ਬਾਕੀ ਉਹ ਮੈਡਮ ਦਾ ਹੈਗਾ, ਸਾਰੀ ਰਿਪੋਰਟਸ ਸਾਈਬਰ ਸੈੱਲ ਦੀ ਵੀ ਮੰਗੀ ਜਾ ਰਹੀ ਹੈ, ਲੋਕੇਟ ਵੀ ਕੀਤਾ ਜਾ ਰਿਹਾ। ਜਦੋਂ ਹੋ ਜਾਏਗਾ ਤੇ ਉਹਨਾਂ ਦੇ ਉੱਤੇ ਪੁਲਿਸ ਐਕਟ ਵੀ ਕਰੇਗੀ। ਐਫ ਆਈ ਆਰ ਆਲਰੇਡੀ ਹੋ ਚੁੱਕੀ ਹੈ ਉਸ ਚੀਜ਼ ਦੇ ਉੱਤੇ।
ਮੈਮ, ਇੱਕ ਉਹਦਾ ਕੇਸ ਸੀ ਕੁੜੀ ਦਾ, ਮਨਦੀਪ ਕੌਰ ਦਾ, ਜਿਹਦਾ ਕਹਿੰਦੇ ਨੇ ਕਿ ਇੱਕ ਵੀਡੀਓ ਵੀ ਜਿਹੜੀ ਵਾਇਰਲ ਕੀਤੀ ਗਈ ਸੀ, ਉਸ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਦੇਖੋ, ਸਾਈਬਰ ਦੇ ਕੋਲ ਗਈ ਹੋਈ ਹੈ ਰਿਪੋਰਟ, ਉਹਦੀ ਵੀ ਆਏਗੀ, ਰਾਈਟ, ਉਹਦੀ ਵੀ ਰਿਪੋਰਟ ਆਏਗੀ।
ਜੀ।
ਔਰ ਇਹ ਜਿਹੜੀ ਗੱਲਾਂ ਨੇ, ਬਹੁਤ ਗਲਤ ਗੱਲ ਹੈ ਕਿ ਜੋ ਇਨਸਾਨ ਕੋਈ ਇਹ ਕਵੇ ਕਿ ਮੈਂ ਕੋਈ ਅਸ਼ਲੀਲ ਵੀਡੀਓ ਲਾ ਕੇ ਉਹਨੂੰ ਫਿਰ ਅਪਲੋਡ ਕਰ ਦੇਣਾ, ਡੈਫੀਨੇਟਲੀ ਮੈਂ ਖੁਦ ਸਮਝਦੀ ਹਾਂ ਕਿ ਬਹੁਤ ਹੀ ਗਲਤ ਕੰਮ ਹੈਗਾ। ਮਗਰ ਇਹ ਸਾਰਾ ਪ੍ਰੋਸੈਸ ਇਹ ਵਿਮਨ ਕਮਿਸ਼ਨ 'ਚ ਨਹੀਂ ਹੁੰਦਾ, ਇਹ ਪੁਲਿਸ ਸਟੇਸ਼ਨ 'ਚ ਹੁੰਦਾ ਹੈ। ਔਰ ਮੈਂ ਡੈਫੀਨੇਟਲੀ ਉਹਨਾਂ ਤੋਂ ਰਿਪੋਰਟ ਵੀ ਅਸੀਂ ਲਈ ਦੀ ਹੈ। ਮੇਰੇ ਕੋਲ ਦੇਖੋ ਐਸਐਸਪੀ ਸਾਹਿਬ ਦੇ ਉੱਤੇ ਕਮਿਸ਼ਨ ਉੱਥੋਂ ਵੀ ਆਏ ਹੋਏ ਨੇ ਕਿ ਜੀ ਇਹਨਾਂ ਦਾ ਕੰਪਰੋਮਾਈਜ਼ ਹੋ ਚੁੱਕਿਆ। ਦੂਜੀਆਂ ਵੀ ਰਿਪੋਰਟਸ ਹੈਗੀਆਂ ਨੇ ਕਿ ਜੀ ਪ੍ਰੋਸੈਸ ਚੱਲ ਰਿਹਾ। ਥੋੜਾ ਟਾਈਮ ਲੱਗਦਾ, ਥੋੜਾ ਪੇਸ਼ੈਂਸ ਚਾਹੀਦਾ ਹੁੰਦਾ। ਬਾਕੀ ਐਕਟ ਜਿਹੜਾ ਜ਼ਰੂਰ ਹੋ ਜਾਏਗਾ। ਅੱਜ ਕੁਝ ਪ੍ਰਸ਼ਾਸਨ ਦੇ ਵੀ ਬੰਦੇ ਹੈਗੇ ਨੇ, ਪੁਲਿਸ ਅਧਿਕਾਰੀ ਵੀ ਸਾਡੇ ਨਾਲ ਹੈਗੇ ਨੇ, ਇਹਨਾਂ ਨੇ ਖੁਦ ਕੇ ਅਸੀਂ ਐਕਟ ਕਰਾਂਗੇ। ਥੋੜਾ ਟਾਈਮ ਪੇਸ਼ੈਂਸ ਚਾਹੀਦਾ ਨਾ ਇਸ ਚੀਜ਼ ਦੇ ਲਈ। Thank you very much, thank you.
ਪਰ ਲੋਕਾਂ ਦੇ thank.